ਦੋਸਤੋ, ਇਹ ਵੀਡੀਓ ਨੰਗਲ ਕਲਾਂ ਤੋਂ ਹੈ। ਜਿਹੜੇ ਬਜ਼ੁਰਗ ਸਾਹਮਣੇ ਬੈਠੇ ਨੇ, ਇਹਨਾਂ ਦੇ ਦੋ ਪੁੱਤਰ ਸੀ ਨੌਜਵਾਨ। ਇੱਕ ਪੁੱਤਰ ਕੁਆਰਾ ਸੀ, ਉਸ ਦੀ ਮੌਤ ਹੋ ਗਈ ਭਰ ਜਵਾਨੀ ਵਿੱਚ, ਵਿਆਹ ਅਜੇ ਕਰਨਾ ਸੀ। ਦੂਸਰਾ ਇਹਦਾ ਵਿਆਹ ਹੋਇਆ, ਦੋ ਛੋਟੇ ਬੱਚੇ ਸੀ, ਉਸ ਦੀ ਕਰੰਟ ਲੱਗਣ ਕਾਰਨ ਮੌਤ ਹੋ ਗਈ। ਕਿਸੇ ਨੇ ਕੋਈ ਬਾਂਹ ਨਹੀਂ ਫੜੀ, ਕਿਸੇ ਨੇ ਸਾਰ ਨਹੀਂ ਲਈ, ਕੋਈ ਮੁਆਵਜ਼ਾ ਨਹੀਂ ਮਿਲਿਆ। ਹੁਣ ਹਾਲਾਤ ਇਹ ਨੇ ਕਿ ਜੋ ਇਹਨਾਂ ਦੀ ਨੂੰਹ ਹੈ, ਉਹਦੇ ਕੋਲੇ ਦੋ ਬੱਚੇ ਆ, ਉਹ ਆਪਦੀ ਦਿਹਾੜੀ ਮਜ਼ਦੂਰੀ ਕਰਕੇ ਉਹਨੇ ਆਪਣਾ ਇੱਕ ਕਮਰਾ ਖੜ੍ਹਾ ਕਰ ਲਿਆ। ਇਹਨਾਂ ਕੋਲ ਅੱਜ ਦੀ ਤਰੀਕ 'ਚ ਨਾ ਤਾਂ ਸਿਰ ਢੱਕਣ ਲਈ ਕਮਰਾ ਹੈਗਾ, ਨਾ ਕੋਈ ਫਲੱਸ਼ ਬਾਥਰੂਮ ਹੈ, ਨਾ ਰਸੋਈ ਹੈ। ਆਪਣੀ ਨੂੰਹ ਦੇ ਨਾਲ ਰਹਿੰਦੇ ਨੇ। ਚਲੋ ਠੀਕ ਆ, ਉਹ ਰੋਟੀ ਦਿੰਦੇ ਆ, ਰਲ ਮਿਲ ਕੇ ਗੁਜ਼ਾਰਾ ਤਾਂ ਕਰ ਰਹੇ ਨੇ, ਪਰ ਹਰੇਕ ਬੰਦੇ ਨੂੰ ਆਪਣੇ ਸਿਰ 'ਤੇ ਛੱਤ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਗਰਮੀ ਹੈ, ਸਰਦੀ ਹੈ, ਉਦੋਂ ਪੈਣ ਵਾਸਤੇ ਬੰਦੇ ਨੂੰ ਛੱਤ ਜ਼ਰੂਰੀ ਹੈ। ਇੱਕ ਕਮਰਾ ਹੈਗਾ, ਉਹ 'ਚ ਦੋ ਬੱਚੇ ਆ ਤੇ ਨੂੰਹ ਹੈ, ਉਹ ਪੈਂਦੇ ਨੇ। ਚਲੋ ਮਾਤਾ ਤਾਂ ਨਾਲ ਉਹਨਾਂ ਦੇ ਕਮਰੇ 'ਚ ਪੈ ਸਕਦੀ ਹੈ, ਫਿਰ ਬਜ਼ੁਰਗਾਂ ਦਾ ਬਹੁਤ ਔਖਾ ਹੋ ਜਾਂਦਾ, ਦੋ ਮੰਜੇ ਡਹਿੰਦੇ ਨੇ, ਛੋਟਾ ਕਮਰਾ ਹੈਗਾ। ਹੁਣ ਇਹਨਾਂ ਨਾਲ ਗੱਲਬਾਤ ਕਰਵਾਵਾਂਗੇ ਕਿ ਇਹਨਾਂ ਨੂੰ ਸਰਕਾਰਾਂ ਵੱਲੋਂ ਕਮਰਾ ਕਿਉਂ ਨਹੀਂ ਮਿਲਿਆ, ਕੋਈ ਫਲੱਸ਼ ਬਾਥਰੂਮ ਕਿਉਂ ਨਹੀਂ ਮਿਲਿਆ, ਕੀ ਕਾਰਨ ਹੋਇਆ। ਹਾਂਜੀ, ਦੱਸੋ ਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਕੋਈ ਕਮਰਾ ਬਣ ਜੇ, ਕੋਈ ਫਲੱਸ਼ ਬਣ ਜੇ, ਬਸ ਆਹੀ ਆ।
ਤੇ ਕਿਤੇ ਕੋਈ ਦਿੱਤੀ ਅਰਜ਼ੀ ਤੁਸੀਂ ਕਮਰਾ ਬਣਾਉਣ ਵਾਸਤੇ?
ਨਾ ਕੋਈ।
ਨਾ, ਕੋਈ ਨਾ। ਕੋਈ ਨਹੀਂ।
ਹੁਣ ਤਾਂ ਫਿਰ ਬਹੁਤ ਔਖਾ ਹੋਊਗਾ, ਸਿਰ ਤੇ ਕਮਰਾ ਹੀ ਨਹੀਂ ਹੈਗਾ ਜਦੋਂ। ਬੋਲੋ ਮਾਤਾ, ਤੁਸੀਂ ਦੱਸੋ ਕੀ ਗੱਲ?
ਬਸ ਬਈ, ਕੋਈ ਕਮਰਾ ਨਹੀਂ, ਕੋਈ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਹਾਂ, ਜਦ ਬਾਂਹ ਨਹੀਂ ਫੜੀ, ਆਪੇ ਬੈਠੇ ਆਂਗੇ ਚੁੱਪ ਕਰੇ। ਹੈਂ, ਵੀ ਸਾਡਾ ਕਮਰਾ ਪੈ ਜੇ, ਕੋਈ ਫਲੱਸ਼ ਬਣ ਜੇ, ਕੰਮ ਸਾਥੋਂ ਹੁੰਦਾ ਨਹੀਂ, ਗੋਡੇ ਦੁਖਦੇ ਹੈਗੇ, ਤੁਰਿਆ ਫਿਰਿਆ ਨਹੀਂ ਜਾਂਦਾ, ਕਾਹਦੇ ਸਿਰ ਤੇ ਪਾਵਾਂਗੇ? ਹੈਂ?
ਅੱਛਾ।
ਨੂੰਹ ਆ ਚਿੱਤ ਮੰਨੇ ਤਾਂ ਰੋਟੀ ਦਿੰਦੀ ਹੈ, ਚਿੱਤ ਮੰਨੇ ਤਾਂ ਨਹੀਂ ਦਿੰਦੀ।
ਠੀਕ ਹੈ। ਤੇ ਕੋਈ ਫਲੱਸ਼ ਬਾਥਰੂਮ ਵੀ ਹੈ ਨਹੀਂ ਘਰੇ ਤੁਹਾਡੇ ਤਾਂ, ਹੈਂ?
ਨਾ, ਕੋਈ ਹੈ ਹੀ ਨਹੀਂ ਜੀ।
ਅੱਛਾ, ਮੇਨ ਤਾਂ ਹੁਣ ਫਿਰ ਤੁਹਾਡੀ ਮੰਗ ਕਮਰੇ ਦੀ ਹੀ ਹੈ।
ਹਾਂ।
ਹਾਂ, ਕਮਰਾ ਬਣ ਜੇ।
ਚੱਲ ਇੰਨੇ ਸਾਡਾ ਟਾਈਮ ਪਾਸ ਹੋ ਜੂਗਾ।
ਅੱਛਾ। ਦੋਸਤੋ, ਇਹ ਤੁਹਾਨੂੰ ਆਪਾਂ ਜਗ੍ਹਾ ਦਿਖਾ ਦਿੰਦੇ ਹਾਂ। ਆਹ ਜਗ੍ਹਾ ਇਹਨਾਂ ਦੀ ਹੈ। ਜੇ ਕੋਈ ਵੀ ਦਾਨਵੀਰ ਅੱਗੇ ਆਉਣਾ ਚਾਹੁੰਦਾ ਹੈ ਜਾਂ ਕੋਈ ਬਾਂਹ ਫੜਨਾ ਚਾਹੁੰਦਾ, ਇਹ ਥਾਂ 'ਚ ਇਹਨਾਂ ਦਾ ਕਮਰਾ ਬਣ ਸਕਦਾ ਹੈ। ਆਹ ਜਗ੍ਹਾ ਜਿਹੜੀ ਤੁਹਾਨੂੰ ਵਿਖਾਤੀ ਸੀ, ਇਹ ਇਹਨਾਂ ਦੀ ਹੈ। ਬਾਕੀ ਇਹਦਾ ਜਿਹੜੀ ਦੂਸਰੀ ਜਗ੍ਹਾ ਗੀ, ਉਹਦੀ ਨੂੰਹ ਦੀ ਹੈ। ਇਹਦੇ ਜਿੱਥੇ ਬੈਠੇ ਨੇ, ਇਹ ਜਗ੍ਹਾ ਇਹਨਾਂ ਨੂੰ ਦਿੱਤੀ ਹੋਈ ਹੈ। ਆਪਾਂ ਜੇ ਰਲ ਮਿਲ ਕੇ ਇੰਨੇ ਥਾਂ 'ਚ ਕਿਤੇ ਵੀ ਕੋਈ ਇਹਨਾਂ ਦਾ ਫਲੱਸ਼ ਬਾਥਰੂਮ, ਇੱਥੇ ਰਸੋਈ ਬਣ ਜੇ। ਇਹ ਥਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੰਨੇ ਥਾਂ 'ਚ ਬੈਠੇ ਆ, ਇਹ ਥਾਂ ਇਹਨਾਂ ਦਾ ਹੈਗਾ। ਇਹ ਮੰਜੇ ਤੋਂ ਅੱਗੇ ਆਹ ਸਾਰਾ ਇਹ ਥਾਂ, ਇੱਥੇ ਫਲੱਸ਼ ਬਾਥਰੂਮ ਵੀ ਬਣ ਸਕਦਾ, ਇੱਕ ਕਮਰਾ ਵੀ ਬਣ ਸਕਦਾ। ਆਹ ਚੁੱਲ੍ਹੇ ਵਾਲੀ ਜਗ੍ਹਾ ਵੀ ਇਹਨਾਂ ਦੀ ਹੈ, ਜੇ ਰਸੋਈ ਦਾ ਕੋਈ ਹੋ ਜੇ ਪ੍ਰਬੰਧ। ਸੋ ਆਪਾਂ ਸਾਰਿਆਂ ਨੂੰ ਬੇਨਤੀ ਕਰਾਂਗੇ, ਕਿਉਂਕਿ ਬਹੁਤ ਬੁੱਢੀ ਉਮਰ ਹੋ ਚੁੱਕੀ ਹੈ, ਹੁਣ ਤਾਂ ਕੋਈ ਕੰਮ ਧੰਦਾ ਵੀ ਨਹੀਂ ਹੁੰਦਾ।
ਦਿਹਾੜੀ ਵੀ ਨਹੀਂ ਹੁੰਦੀ, ਬਸ ਦੋ ਵਕਤ ਦੀ ਰੋਟੀ ਦਾ ਗੁਜ਼ਾਰਾ ਮਸਾਂ ਚੱਲਦਾ ਹੈ। ਸੋ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਜੇ ਇਸ ਜਗ੍ਹਾ ਵਿੱਚ ਇਹਨਾਂ ਦਾ ਕਮਰਾ ਬਣਾਇਆ ਜਾਵੇ ਤਾਂ ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਜਿਨ੍ਹਾਂ ਨੂੰ ਵੀ ਇਹਨਾਂ ਦੇ ਫੋਨ ਨੰਬਰ ਦੀ ਲੋੜ ਹੋਵੇਗੀ, ਅਸੀਂ ਨੰਬਰ ਇੱਕ ਵਾਰ ਆਪਣਾ ਲਿਖਾਂਗੇ, ਕਿਉਂਕਿ ਕਈ ਵਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਫੋਨ ਕਿੱਥੋਂ ਆਇਆ, ਕਿਹਦਾ ਹੈ। ਜਿਨ੍ਹਾਂ ਨੇ ਵੀ ਫੋਨ ਲੈਣਾ ਹੋਇਆ ਜਾਂ ਖਾਤਾ ਨੰਬਰ ਲੈਣਾ ਹੋਇਆ, ਸਾਡੇ ਨਾਲ ਸੰਪਰਕ ਕਰਿਓ। ਅਸੀਂ ਇਹਨਾਂ ਦਾ ਖਾਤਾ ਨੰਬਰ ਭੇਜ ਦਾਂਗੇ, ਤੁਸੀਂ ਉਹ 'ਚ ਪੈਸੇ ਵੀ ਪਾ ਸਕਦੇ ਹੋ। ਇਹਨਾਂ ਦਾ ਫੋਨ ਨੰਬਰ ਅਸੀਂ ਸਕਰੀਨ ਤੇ ਵੀ ਲਿਖ ਦਾਂਗੇ, ਤੁਸੀਂ ਸਿੱਧੇ ਮੱਥੇ ਵੀ ਇਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਨੰਬਰ ਯਾਦ ਹੈ ਜੀ ਮੂੰਹ ਜ਼ਬਾਨੀ?
ਉਹ ਮੋਬਾਈਲ 'ਚ ਹੈ।